ਬੇਟੀਆਂ ਇੱਥੇ ਹੈਗੀਆਂ ਨੇ, ਬੱਚਿਆਂ ਨੇ ਕਿੱਥੋਂ ਤੱਕ ਜਾਣਾ ਹੈ ਬੱਚਾ ਹੀ ਤੈਅ ਕਰਦਾ ਹੈ। ਉਹਦੀ ਸੋਚ ਕਿੱਥੋਂ ਤੱਕ ਜਾਂਦੀ ਹੈ, ਉਹਦਾ ਪੈਸ਼ਨ ਕੀ ਹੈ। ਜ਼ਰੂਰੀ ਇਹ ਨਹੀਂ ਵੀ ਤੁਹਾਡੀ ਮਾਂ-ਬਾਪ ਦੀ ਜੇਬ 'ਚ ਪੈਸੇ ਕਿੰਨੇ ਆ, ਇਹ ਨਹੀਂ ਮਾਇਨੇ ਰੱਖਦਾ। ਬੜੇ ਬੜੇ ਪੈਸੇ ਵਾਲਿਆਂ ਦੇ ਬੱਚੇ ਕਾਮਯਾਬ ਹੋਣੋਂ ਰਹਿ ਜਾਂਦੇ ਨੇ। ਜ਼ਰੂਰੀ ਇਹ ਕਰਦਾ ਹੈ ਕਿ ਤੁਹਾਡੇ 'ਚ ਸਮਾਜ ਨੇ ਕਿਹੋ ਜਿਹਾ ਬਣਨਾ ਹੈ, ਬੱਚੇ ਨੇ ਕਿਹੋ ਜਿਹਾ ਵੱਡਾ ਹੋ ਕੇ ਨਾਗਰਿਕ ਬਣਨਾ, ਇਹ ਮਾਂ ਨੇ ਡਿਸਾਈਡ ਕਰਨਾ ਹੈ। ਬੇਟੀਆਂ ਇੱਥੇ ਹੈਗੀਆਂ ਨੇ, ਬੱਚਿਆਂ ਨੇ ਕਿੱਥੋਂ ਤੱਕ ਜਾਣਾ ਹੈ ਬੱਚਾ ਹੀ ਤੈਅ ਕਰਦਾ ਹੈ। ਉਹਦੀ ਸੋਚ ਕਿੱਥੋਂ ਤੱਕ ਜਾਂਦੀ ਹੈ, ਉਹਦਾ ਪੈਸ਼ਨ ਕੀ ਹੈ। ਜ਼ਰੂਰੀ ਇਹ ਨਹੀਂ ਵੀ ਤੁਹਾਡੀ ਮਾਂ-ਬਾਪ ਦੀ ਜੇਬ 'ਚ ਪੈਸੇ ਕਿੰਨੇ ਆ, ਇਹ ਨਹੀਂ ਮਾਇਨੇ ਰੱਖਦਾ। ਬੜੇ ਬੜੇ ਪੈਸੇ ਵਾਲਿਆਂ ਦੇ ਬੱਚੇ ਕਾਮਯਾਬ ਹੋਣੋਂ ਰਹਿ ਜਾਂਦੇ ਨੇ। ਜ਼ਰੂਰੀ ਇਹ ਕਰਦਾ ਹੈ ਕਿ ਤੁਹਾਡੇ 'ਚ ਅੱਗੇ ਵਧਣ ਦਾ ਪੈਸ਼ਨ ਕਿੰਨਾ ਹੈ। ਤੁਹਾਡੇ ਖੁਸ਼ੀ ਦੀ ਗੱਲ ਹੈ ਜੀ, ਜਿਹੜਾ ਫਿਊਚਰ ਤਿਆਰ ਹੋ ਰਿਹਾ ਹੈ, ਅਧਿਆਪਕ ਜੋ ਬੱਚਿਆਂ ਨੂੰ ਅੱਜ ਕਿਤਾਬੀ ਸਿੱਖਿਆ ਦੇ ਦੇਣ ਦੇ ਨਾਲ ਨਾਲ ਜੋ ਨੈਤਿਕ ਸਿੱਖਿਆ, ਜੋ ਉਹਨਾਂ ਦੇ ਵਿਵਹਾਰ ਨੂੰ, ਉਹਨਾਂ ਦੇ ਵਿੱਚ ਸੰਸਕਾਰਾਂ ਨੂੰ ਭਰਨਗੇ, ਕਿਉਂਕਿ ਛੋਟੇ ਹੁੰਦਿਆਂ ਤੇ ਮਾਂ-ਬਾਪ ਜਦੋਂ ਸਕੂਲਾਂ 'ਚ ਪੈ ਜਾਂਦੇ ਆ, ਫਿਰ ਅਧਿਆਪਕਾਂ ਦਾ ਅਸਰ ਜਿਹੜਾ ਬੱਚਿਆਂ ਦੀ ਜ਼ਿੰਦਗੀ ਉੱਤੇ ਬਹੁਤ ਵੱਡਾ ਪੈਂਦਾ। ਮੇਰੇ ਖਿਆਲ 'ਚ ਇੱਥੇ ਪੇਰੈਂਟਸ ਵੀ ਆਏ ਹੋਏ ਨੇ ਬੱਚਿਆਂ ਦੇ ਅੱਜ, ਸੋ ਉਹਨਾਂ ਮਾਪਿਆਂ ਦਾ ਵੀ ਅਸੀਂ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ। ਤੁਹਾਡੇ ਬੱਚੇ ਇੱਕ ਬਹੁਤ ਅੱਛੇ ਸਕੂਲ 'ਚ ਪੜ੍ਹ ਰਹੇ ਨੇ, ਜਿੱਥੇ ਉੱਥੇ ਦੇ ਪ੍ਰਿੰਸੀਪਲ ਵੀ ਅੱਛੇ ਨੇ, ਅਧਿਆਪਕ ਵੀ ਅੱਛੇ ਨੇ, ਬਹੁਤ ਅੱਛੇ ਹੱਥਾਂ 'ਚ ਹੈ। ਤੇ ਸਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਕੂਲਾਂ ਦੀ ਨੁਹਾਰ ਬਦਲਣ ਲਈ, ਸਿੱਖਿਆ ਵਿਭਾਗ ਨੇ ਸਕੂਲਾਂ ਦੀ ਨੁਹਾਰ ਬਦਲਣ ਲਈ ਹਰ ਕੋਸ਼ਿਸ਼ ਕੀਤੀ ਹੈ, ਸਕੂਲਾਂ 'ਚ ਸਹੂਲਤਾਂ ਦੇਣ ਲਈ ਹਰ ਕੋਸ਼ਿਸ਼ ਕੀਤੀ ਹੈ। ਬੜੀ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਗੱਲ ਦੀ। ਤੇ ਬੱਚਿਆਂ ਨੂੰ ਮੈਂ ਇਹੀ ਸੁਨੇਹਾ ਦੇਵਾਂਗੀ ਕਿ ਧੀਆਂ, ਉਹ ਹੁਣ ਡਾਇਲੌਗ ਪੁਰਾਣਾ ਹੋ ਗਿਆ ਵੀ ਕੁੜੀਆਂ ਵਿਚਾਰੀਆਂ ਹੁੰਦੀਆਂ ਨੇ, ਕੁੜੀਆਂ ਦੇ ਕਹਿੰਦੇ ਵੀ, ਕਹਿੰਦੇ ਕੁੜੀਆਂ ਚਿੜੀਆਂ ਹੁੰਦੀਆਂ ਨੇ ਪਰ ਕੁੜੀਆਂ ਦੇ ਪਰ ਨਹੀਂ ਹੁੰਦੇ, ਕੁੜੀਆਂ ਦੇ ਸਹੁਰੇ ਤੇ ਪੇਕੇ ਤਾਂ ਹੁੰਦੇ ਨੇ ਪਰ ਕੁੜੀਆਂ ਦੇ ਘਰ ਨਹੀਂ ਹੁੰਦੇ। ਇਹ ਗੱਲ ਕਹਿ ਦਿੱਤੀ ਜਾਂਦੀ ਹੈ, ਪਰ ਯਕੀਨ ਰੱਖਿਓ, ਜ਼ਮਾਨਾ ਚਲਾਉਂਦੀਆਂ ਔਰਤਾਂ ਹੀ ਨੇ, ਜਨਮ ਦਿੰਦੀਆਂ ਔਰਤਾਂ ਹੀ ਨੇ। ਸਮਾਜ ਨੇ ਕਿਹੋ ਜਿਹਾ ਬਣਨਾ ਹੈ, ਬੱਚੇ ਨੇ ਕਿਹੋ ਜਿਹਾ ਵੱਡਾ ਹੋ ਕੇ ਨਾਗਰਿਕ ਬਣਨਾ, ਇਹ ਮਾਂ ਨੇ ਡਿਸਾਈਡ ਕਰਨਾ ਹੈ। ਨੌਜਵਾਨ ਮੁੰਡਿਆਂ ਨੇ ਕਿਹੋ ਜਿਹਾ ਬਣਨਾ, ਇਹ ਕੁੜੀਆਂ ਨੇ ਡਿਸਾਈਡ ਕਰਨਾ। ਜਿਹੋ ਜਿਹੇ ਮੁੰਡੇ ਦੀ ਉਹ ਮੰਗ ਰੱਖਦੀਆਂ ਨੇ ਕਿ ਪੜ੍ਹਿਆ ਲਿਖਿਆ ਚਾਹੀਦਾ ਵਿਆਹ ਲਈ, ਕਿ ਅੱਜ ਕੱਲ੍ਹ ਕਿਸੇ ਹੋਰ ਤਰੀਕੇ ਦਾ ਚਾਹੀਦਾ, ਜਿਵੇਂ ਅੱਜ ਕੱਲ੍ਹ ਮੁੰਡੇ ਬਣਦੇ ਜਾ ਰਹੇ ਨੇ।
ਜਿਹੋ ਜਿਹਾ ਮਾਂ ਬੱਚਿਆਂ ਨੂੰ ਸੰਸਕਾਰ ਦਿੰਦੀ ਹੈ, ਉਹੋ ਜਿਹਾ ਨਾਗਰਿਕ ਤਿਆਰ ਹੁੰਦਾ ਹੈ। ਉਸ ਤੋਂ ਬਾਅਦ ਜਿਹੋ ਜਿਹੇ ਧੀ ਨੂੰ ਸੰਸਕਾਰ ਦਿੱਤੇ ਜਾਂਦੇ ਨੇ, ਉਹ ਅੱਗੇ ਸਮਾਜ ਨੂੰ ਅੱਗੇ ਤੋਰਦੀਆਂ। ਚਾਹੇ ਸਾਨੂੰ ਲੱਖ ਕਹੀ ਜਾਣ ਸਾਡੇ ਘਰ ਨਹੀਂ ਹੁੰਦੇ, ਘਰ ਸਾਰੇ ਹੀ ਸਾਡੇ ਨੇ, ਸਾਡੇ ਹੀ ਬਣਾਏ ਹੋਏ ਨੇ। ਘਰੋਂ ਸੱਚ ਜਾਣਿਓ, ਦੇਖੋ ਸਮਾਜ ਦਾ ਅਨਿੱਖੜਵਾਂ ਅੰਗ ਤਾਂ ਦੋਵੇਂ ਹੀ ਨੇ, ਦੋਵੇਂ ਬਿਨਾਂ ਸਮਾਜ ਨਹੀਂ ਚੱਲਦਾ। ਬੰਦੇ ਜਿੰਨੀ ਮਿਹਨਤ ਕਰਦੇ ਆ, ਜਿੰਨੀ ਸਾਰਾ ਦਿਨ ਪਰਿਵਾਰ ਦੀ ਟੈਨਸ਼ਨ ਲੈ ਕੇ ਬਾਹਰ ਤੁਰੇ ਫਿਰਦੇ ਨੇ, ਉਹਨਾਂ ਵਰਗੀ ਮਿਹਨਤ ਤੇ ਉਹਨਾਂ ਦੀ ਹਾਲਤ ਜ਼ਿਆਦਾ ਮਿਹਨਤ ਵਾਲੀ ਹੈ। ਔਰਤਾਂ ਨੇ ਤਾਂ ਘਰੇ ਬੱਚੇ ਸਾਂਭਣੇ, ਕਦੇ ਬੂਟਿਆਂ ਨੂੰ ਪਾਣੀ ਦੇਣਾ, ਕਦੇ ਟੀਵੀ ਦੇਖਣਾ, ਕਦੇ ਰਿਸ਼ਤੇਦਾਰਾਂ ਨਾਲ ਫੋਨ ਤੇ ਗੱਲਾਂ ਕਰਨੀਆਂ। ਔਰਤਾਂ ਦੇ ਕੰਮ ਪਿਆਰੇ ਪਿਆਰੇ ਨੇ, ਬੰਦਿਆਂ ਦੇ ਕੰਮ ਦੇਖੋ ਨਾ, ਸਾਰੀ ਦਿਹਾੜੀ ਮੱਥਾ ਮਾਰ ਕੇ ਆਥਣੇ ਆਏ ਨੂੰ ਅਸੀਂ ਫੇਰ ਵੀ ਮਿਹਣਾ ਹੀ ਦੇ ਦਿੰਦੇ ਉਹਨਾਂ ਨੂੰ ਵੀ ਪਤਾ ਨਹੀਂ ਕਿੱਧਰੋਂ ਤੁਰ ਕੇ। ਸਾਨੂੰ ਸਪੋਰਟ ਕਰਨੀ ਚਾਹੀਦੀ ਹੈ ਔਰਤਾਂ ਨੂੰ। ਖਾਸ ਕਰਕੇ ਪੰਜਾਬ ਦੇ ਵਿੱਚ, ਜਿਹੜਾ ਅਸੀਂ ਦੇਸ਼ 'ਚ ਰਹਿੰਦੇ ਹਾਂ, ਭਾਰਤ ਦੇਸ਼ ਦੇ ਵਿੱਚ, ਇੱਥੋਂ ਦੇ ਬੰਦਿਆਂ ਨੇ ਔਰਤਾਂ ਨੂੰ ਰਾਣੀਆਂ ਬਣਾ ਕੇ ਰੱਖਿਆ ਹੋਇਆ। ਤੁਸੀਂ ਬਾਹਰ ਜਾ ਕੇ ਦੇਖੋ, ਹਰ ਔਰਤ ਤੇ ਬੰਦਾ ਸਾਰੇ ਹੀ ਕੰਮਕਾਜੀ ਨੇ। ਤੁਸੀਂ ਘਰ ਚਲਾਉਣਾ ਦੁਨੀਆ ਦਾ ਸਭ ਤੋਂ ਸੋਹਣਾ ਕੰਮ, ਸੋਹਣੀ ਨੌਕਰੀ ਹੈਗਾ ਘਰ ਚਲਾਉਣਾ। ਕਈ ਵਾਰ ਲੱਗਦਾ ਵੀ ਜਿਹੜੀ ਔਰਤ ਸ਼ਾਇਦ ਕੰਮ ਤੇ ਜਾਂਦੀ ਹੈ ਉਹ ਜ਼ਿਆਦਾ ਬਿਹਤਰੀਨ ਹੈ। ਘਰ ਚਲਾਉਣ ਤੋਂ ਵੱਡਾ ਕੰਮ ਕੋਈ ਨਹੀਂ ਹੁੰਦਾ, ਬੱਚੇ ਪਾਲਣ ਤੋਂ ਵੱਡਾ ਕੰਮ ਕੋਈ ਨਹੀਂ ਹੁੰਦਾ, ਟੀਵੀ ਉੱਤੇ ਸੀਰੀਅਲ ਦੇਖਣ ਤੋਂ ਵੱਡਾ ਕੰਮ ਕੋਈ ਨਹੀਂ ਹੁੰਦਾ। ਸੋ ਔਰਤ ਹੋਣਾ ਇੱਕ ਖੂਬਸੂਰਤ ਗੱਲ ਹੈ, ਔਰਤ ਹੋਣਾ ਪਰਮਾਤਮਾ ਦੀ ਦਾਤ ਹੈ। ਔਰਤਾਂ ਨੇ ਸ੍ਰਿਸ਼ਟੀ ਰਚੀ ਹੈ, ਔਰਤਾਂ ਨੇ ਹੀ ਅੱਗੇ ਸੰਸਕਾਰ ਦੇਣੇ ਨੇ। ਬੰਦਿਆਂ ਕੋਲ ਸਮਾਂ ਨਹੀਂ ਹੁੰਦਾ ਬੱਚਿਆਂ ਨੂੰ ਬਹੁਤੇ ਸੰਸਕਾਰ ਦੇਣ ਦਾ। ਪਨੀਰੀ ਆਉਣ ਵਾਲੇ ਬੱਚੇ ਕਿਹੋ ਜਿਹੇ ਬਣਨਗੇ ਔਰਤਾਂ ਦੇ ਹੱਥ 'ਚ ਹੈ। ਬੱਚਿਆਂ ਨੂੰ ਉੱਡਣ ਦਿਓ, ਕੁੜੀਆਂ ਨੂੰ ਉਹਨਾਂ ਦੇ ਹੁਨਰ ਮੁਤਾਬਕ ਉਹਨਾਂ ਦਾ ਵਿਸ਼ਾ ਚੁਣਨ ਦਿਓ। ਅੱਜ ਮਾਪੇ ਇੱਥੇ ਬੈਠੇ ਨੇ, ਅਧਿਆਪਕਾਂ ਨੇ ਤਾਂ ਪੜ੍ਹਾ ਲੈਣਾ ਹੈ, ਅਧਿਆਪਕਾਂ ਦਾ ਕੰਮ ਹੈ, ਇਹ ਤਾਂ ਗੁਰੂ ਹੁੰਦੇ ਨੇ, ਇਹਨਾਂ ਦਾ ਕੰਮ ਆ ਪੜ੍ਹਾਉਣਾ। ਦੁਨੀਆ ਦੀ ਸਭ ਤੋਂ ਸੋਹਣੀ ਨੌਕਰੀ ਅਧਿਆਪਕ ਦੀ ਹੈ। ਮੈਂ ਤੇ ਮੇਰੀ ਬੜੀ ਇੱਛਾ ਸੀ ਕਿ ਮੈਂ ਅਧਿਆਪਕ ਪ੍ਰੋਫੈਸਰ ਬਣਾਂ, ਪਰ ਕਿਸਮਤ ਜਿੱਧਰ ਜਿੱਧਰ ਨੂੰ ਲੈ ਜਾਂਦੀ ਹੈ ਬੰਦਾ ਉੱਧਰ ਨੂੰ ਚੱਲ ਜਾਂਦਾ ਹੈ। ਬੱਚਿਆਂ ਨੂੰ ਜੋ ਉਹਨਾਂ ਦਾ ਮਨ ਕਰਦਾ ਨਾ ਜੀ, ਮੈਂ ਤਿੰਨ ਚਾਰ ਕੰਮ ਬਦਲਦੀ ਬਦਲਦੀ ਦੇਖੋ ਹੁਣ ਸਿਆਸਤਦਾਨ ਆ, ਕਿਉਂਕਿ ਮੇਰੇ ਮਾਂ-ਬਾਪ ਨੇ ਮੈਨੂੰ ਜਿੱਧਰ ਨੂੰ ਮੈਂ ਚੱਲਣਾ ਚਾਹਿਆ, ਹਵਾ ਨੇ ਜਿੱਧਰ ਨੂੰ ਚੱਲਣਾ ਚਾਹਿਆ, ਰੁੱਖ ਖੋਲ੍ਹ ਦੇਣਾ ਚਾਹੀਦਾ। ਹੌਲੀ ਹੌਲੀ ਬੱਚਾ ਪਤਾ ਨਹੀਂ ਕੀ ਚੀਜ਼ ਬਣਨ ਨੂੰ, ਹਲੇ ਹੋਰ ਨਹੀਂ ਪਤਾ ਕਿੱਧਰ ਨੂੰ ਜਾਣਾ। ਰੋਕਦਾ ਕੋਈ ਨਹੀਂ, ਰੋਕੋ ਨਾ ਉਹਨੂੰ। ਜੇ ਉਹਦਾ ਦਿਲ ਕਰਦਾ ਉਹਨੇ ਚਿੱਤਰਕਾਰ ਬਣਨਾ ਨਾ, ਪੇਂਟਰ ਬਣਨਾ, ਪਤਾ ਨਹੀਂ ਉਹਦੀ ਕਿਹੋ ਜਿਹਾ ਚਿੱਤਰਕਾਰ ਬਣ ਜਾਣਾ। ਕਈਆਂ ਦੀਆਂ ਪੇਂਟਿੰਗਾਂ ਹੀ ਕਰੋੜਾਂ 'ਚ ਵਿਕਦੀਆਂ ਨੇ। ਜੇ ਕਿਸੇ ਦਾ ਦਿਲ ਕਰਦਾ ਨਾ, ਜੋ ਉਹਦਾ ਸਾਇੰਸ ਪੜ੍ਹਨ ਨੂੰ ਜੀ ਕਰਦਾ, ਉਹਨੂੰ ਸਾਇੰਸ ਜਾਣ ਦਿਓ। ਉਹਦਾ ਇਹ ਨਾ ਕਿ ਨਹੀਂ ਤੂੰ ਮੈਡੀਕਲ ਹੀ ਲੈਣਾ, ਨਹੀਂ ਤੂੰ ਨਾਨ ਮੈਡੀਕਲ ਹੀ ਲੈਣਾ। ਕੀ ਪਤਾ ਉਹਦਾ ਮਨ ਅੰਦਰ ਕਿਹੜਾ ਗੁਣ ਹੈ, ਕਿਹੜਾ ਗੁਣ ਉਹਨੂੰ ਬਾਹਰ ਲੈ ਜੇ। ਅਸੀਂ ਆਰਟਸ ਪੜ੍ਹੇ ਹੋਏ ਹਾਂ, ਤੇ ਅੱਜ ਤੁਹਾਡੀ ਸੇਵਾ 'ਚ ਸਾਨੂੰ ਮੌਕਾ ਮਿਲਿਆ। ਇੰਨੀ ਛੋਟੀ ਉਮਰ ਦੇ ਵਿੱਚ ਆਮ ਆਦਮੀ ਪਾਰਟੀ 'ਚ ਅਸੀਂ ਐਮਐਲਏ, ਮਿਨਿਸਟਰ ਵੀ ਬਣ ਗਏ। ਤੁਹਾਡੀ ਸੋਚ, ਬੱਚਿਆਂ ਨੂੰ ਮੈਂ ਇੱਕ ਗੱਲ, ਬੇਟੀਆਂ ਇੱਥੇ ਹੈਗੀਆਂ ਨੇ, ਬੱਚਿਆਂ ਨੇ ਕਿੱਥੋਂ ਤੱਕ ਜਾਣਾ ਹੈ ਬੱਚਾ ਹੀ ਤੈਅ ਕਰਦਾ ਹੈ। ਉਹਦੀ ਸੋਚ ਕਿੱਥੋਂ ਤੱਕ ਜਾਂਦੀ ਹੈ, ਉਹਦਾ ਪੈਸ਼ਨ ਕੀ ਹੈ। ਜ਼ਰੂਰੀ ਇਹ ਨਹੀਂ ਵੀ ਤੁਹਾਡੀ ਮਾਂ-ਬਾਪ ਦੀ ਜੇਬ 'ਚ ਪੈਸੇ ਕਿੰਨੇ ਆ, ਇਹ ਨਹੀਂ ਮਾਇਨੇ ਰੱਖਦਾ। ਬੜੇ ਬੜੇ ਪੈਸੇ ਵਾਲਿਆਂ ਦੇ ਬੱਚੇ ਕਾਮਯਾਬ ਹੋਣੋਂ ਰਹਿ ਜਾਂਦੇ ਨੇ। ਜ਼ਰੂਰੀ ਇਹ ਕਰਦਾ ਹੈ ਕਿ ਤੁਹਾਡੇ 'ਚ ਅੱਗੇ ਵਧਣ ਦਾ ਪੈਸ਼ਨ ਕਿੰਨਾ ਹੈ, ਤੁਹਾਡੇ 'ਚ ਅੱਗੇ ਜਾਣ ਦੀ ਤਾਂਘ ਕਿੰਨੀ ਹੈ, ਇਹ ਮੈਟਰ ਕਰਦਾ। ਕਦੀ ਵੀ ਇਹ ਨਹੀਂ ਦੇਖਣਾ ਵੀ ਪੈਸੇ ਪੈਸੇ ਨਾਲ ਹੀ ਅੱਗੇ ਵਧਿਆ ਜਾ ਸਕਦਾ। ਕਹਿੰਦੇ ਹੁੰਦੇ ਆ ਵੀ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮੈਂ ਇੱਕ ਮਿਡਲ ਕਲਾਸ ਪਰਿਵਾਰ ਤੋਂ ਬਿਲੋਂਗ ਕਰਦੀ ਸੀ, ਮੈਂ ਇੱਕ ਸਧਾਰਨ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ ਤੇ ਉਹਦੇ ਲਈ ਜ਼ਰੂਰੀ ਨਹੀਂ ਹੁੰਦਾ ਹੁਨਰ ਨੂੰ, ਟੈਲੈਂਟ ਨੂੰ ਕਿਸੇ ਵੀ ਸਿੱਕੇ ਦੀ ਜ਼ਰੂਰਤ ਨਹੀਂ ਹੁੰਦੀ। ਕਦੇ ਵੀ ਨੋਟ ਨਾ ਕਰੋ ਵੀ ਮੇਰੇ ਬਾਪ ਦੀ, ਮੇਰੀ ਮਾਂ ਦੀ ਜੇਬ ਦੇ ਵਿੱਚ ਪੈਸੇ ਕਿੰਨੇ ਨੇ। ਇਹ ਦੇਖੋ ਤੁਹਾਡੇ 'ਚ ਹੁਨਰ ਕਿੰਨਾ, ਤਾਂਘ ਕਿੰਨਾ, ਇੱਛਾ ਕਿੰਨੀ ਆ, ਮਿਹਨਤ ਕਿੰਨੀ ਆ, ਤੁਸੀਂ ਅੱਗੇ ਨਿਕਲ ਹੀ ਜਾਣਾ ਤੇ ਆਪਣੇ ਪਸੰਦ ਦਾ ਵਿਸ਼ਾ ਚੁਣੋ। ਸੋ ਬਹੁਤ ਮੈਂ ਪ੍ਰਿੰਸੀਪਲ ਸਾਹਿਬ ਦਾ ਇੰਨੇ ਨਿੱਘੇ ਸਵਾਗਤ ਲਈ, ਇੰਨੇ ਮੋਹ ਪਿਆਰ ਲਈ, ਬੱਚਿਆਂ ਦਾ ਜਿਨ੍ਹਾਂ ਨੇ ਇੰਨੇ ਆਪਣੇ ਹੁਨਰ ਦੇ ਨਾਲ ਬੜੀਆਂ ਚੀਜ਼ਾਂ ਬਣਾਈਆਂ ਹੋਈਆਂ, ਉਹਨਾਂ ਨੂੰ ਵਧਾਈ ਦਿੰਦੀ ਹਾਂ। ਅਧਿਆਪਕਾਂ ਨੂੰ ਜਿਹੜੇ ਆਪਣੀ ਜ਼ਿੰਦਗੀ ਦਾ ਸਮਾਂ ਜਿਹੜਾ ਹੈਗਾ ਉਹ ਇੱਕ ਬਹੁਤ ਸੋਹਣੇ ਤਰੀਕੇ ਨਾਲ ਸਮਾਂ ਤੁਸੀਂ ਆਪਣਾ ਕੱਢ ਰਹੇ ਹੋ, ਬੱਚਿਆਂ ਨੂੰ ਪੜ੍ਹਾ ਰਹੇ ਹੋ, ਉਹਨਾਂ ਨੂੰ ਤਰਾਸ਼ ਰਹੇ ਹੋ, ਇੱਕ ਮਿੱਟੀ ਦਾ ਉਹਨੂੰ ਸ਼ੇਪ ਦੇ ਰਹੇ ਹੋ, ਤਿਆਰ ਕਰ ਰਹੇ ਹੋ। ਬੱਚੇ ਮਿੱਟੀ ਵਰਗੇ ਹੁੰਦੇ ਨੇ। ਮੈਂ ਬਹੁਤ ਬਹੁਤ ਪੂਰੇ ਸਕੂਲ ਦੇ ਸਟਾਫ ਨੂੰ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨੂੰ, ਸਾਡੇ ਐਸਡੀਐਮ ਸਾਹਿਬ ਗੁਰਮੰਦਰ ਜੀ ਵੀ ਆਏ ਹੋਏ ਨੇ, ਲੋਕਲ ਆਫੀਸਰਸ ਜਿੰਨੇ ਆਏ ਹੋਏ ਨੇ, ਕਮੇਟੀ।